ਰਾਣਾ ਜੀ,
ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਆਪਣੇ ਮਿੱਤਰਾਂ ਦੀ ਫਿਲਮ ਦੇਖਣ ਆਇਆ ਔਰ ਪ੍ਰੀਮੀਅਰ ਤੇ ਬੁਲਾਉਣਾ ਆਪਣੇ ਆਪ ਦੇ ਵਿੱਚ ਇੱਕ ਇਹ ਹੁੰਦਾ ਕਿ ਤੁਹਾਨੂੰ ਸ਼ਗਨਾਂ ਵਾਲੇ ਦਿਨ ਯਾਦ ਕੀਤਾ ਗਿਆ। ਔਰ ਫਿਲਮ ਦੀ ਲੁੱਕ ਤੁਸੀਂ ਟ੍ਰੇਲਰ ਤੋਂ ਦੇਖ ਹੀ ਲਈ ਹੈ, ਸਾਰਿਆਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਆਡੀਅੰਸ ਨੇ ਔਰ ਇੱਕ ਵੱਖਰੇ ਰੰਗ ਦੀ ਫਿਲਮ ਆ ਰਹੀ ਹੈ। ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਤਰ੍ਹਾਂ ਇੱਕ ਕੁੜਤੇ ਚਾਦਰੇ ਦੇ ਵਿੱਚ ਦੇਖਿਆ। ਅਸੀਂ ਸ਼ੁਰੂ ਤੋਂ ਦੇਖਦੇ ਹੁੰਦੇ ਹਾਂ, ਮੈਂ ਇਹ ਨਹੀਂ ਕਹੂੰਗਾ ਬਚਪਨ ਤੋਂ ਦੇਖਦੇ ਹੁੰਦੇ ਹਾਂ, ਤਾਂ ਹਾਲੇ ਵੀ ਨੌਜਵਾਨ ਨੇ ਤੇ ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਔਰ ਦੇਵ ਖਰੋੜ ਬਾਈ ਜਦੋਂ ਵੀ ਲੈ ਕੇ ਆਉਂਦੇ ਆ, ਇੱਕ ਆਪਣੇ ਤੌਰ ਤੇ ਖੜੇ ਹੋਏ ਨੇ ਆਪਣੇ ਪੈਰਾਂ ਦੇ ਉੱਤੇ। ਔਰ ਵੱਡਾ ਗਰੇਵਾਲ, ਕੁਲ ਸਿੱਧੂ, ਅਸੀਂ ਸਾਰੇ ਇਕੱਠੇ ਹੋਏ ਆ ਔਰ ਰੂਪੀ ਨੂੰ ਦੇਖ ਕੇ ਅਲੱਗ ਰੂਪ ਚ ਬਹੁਤ ਵਧੀਆ ਲੱਗਿਆ। ਔਰ ਧੀਰਜ ਰਤਨ ਤੇ ਵੱਡਾ ਗਰੇਵਾਲ, ਅਸੀਂ ਸਾਰੇ ਇਸ ਗੱਲ ਦਾ ਸਬੂਤ ਆ ਕਿ ਸਿਨੇਮਾ ਦੇ ਵਿੱਚ, ਆਰਟ ਦੇ ਵਿੱਚ ਕੋਈ ਸਿਫਾਰਿਸ਼ ਨਹੀਂ ਚੱਲਦੀ, ਕਲਾ ਹੀ ਚੱਲਦੀ ਹੈ। ਉਹ ਸਾਰੇ ਇਸ ਗੱਲ ਦਾ ਸਬੂਤ। Thank you.
Gaggu Gill ਸਾਹਿਬ, ਤੁਸੀਂ ਆਖਿਆ ਰਾਵੀ ਖੂਨ ਨਾਲ ਭਰਤੀ ਸੀਗੀ, ਸੋ ਕੀ ਲੱਗਦਾ ਹੈ, ਕਿਉਂਕਿ ਜਿਹੜਾ ਇੱਕ ਪੁਰਾਣਾ ਦੌਰ ਸੀਗਾ ਤੁਹਾਡਾ, ਉਹ ਵਾਪਸ ਦਿਖ ਰਿਹਾ ਲੋਕਾਂ ਨੂੰ ਕਿ ਗਿੱਲ ਸਾਹਿਬ ਸਾਨੂੰ ਵਾਪਸ ਉਸੇ ਰੂਪ 'ਚ ਦਿਖ ਰਿਹਾ, ਸੋ ਇੰਡਸਟਰੀ ਦੇ ਬਾਈ ਜੀ ਕੀ ਕੀ ਦੱਸਣਗੇ ਕਿ ਮਾਝੇ ਦਾ ਕੀ ਕਿਰਦਾਰ ਸੀਗਾ ਪਹਿਲੇ?
ਤੁਹਾਡੇ ਡਾਇਲੌਗਸ ਵੀ ਬਹੁਤ ਫੇਮਸ ਹੁੰਦੇ ਆ, ਅਜੇ ਤੱਕ ਵੀ ਡਾਇਲੌਗਸ ਬੋਲਦੇ ਆ, ਲੋਕੀ ਸੁਣਦੇ ਪਸੰਦ ਕਰਦੇ ਆ। ਲੱਗਦਾ ਮਝੈਲ ਚ ਵੀ ਇਹੋ ਜਿਹੇ ਡਾਇਲੌਗ ਹੋਣਗੇ, ਲੋਕ ਪਸੰਦ ਕਰਨਗੇ।
Thank you so much ਜੀ। ਹਾਂਜੀ, ਮੈਨੂੰ ਕਾਫੀ ਦੇਰ ਬਾਅਦ ਇਸ ਤਰ੍ਹਾਂ ਦੀ ਫਿਲਮ ਮਿਲੀ ਹੈ ਜੀ, ਜਿਸ ਤਰ੍ਹਾਂ ਦੀ ਮੈਨੂੰ ਵੀ ਪਸੰਦ ਹੈ ਔਰ ਮੇਰੀ ਆਡੀਅੰਸ, ਮੇਰੇ ਫੈਨ ਮੈਨੂੰ ਇਸੇ ਰੂਪ 'ਚ ਜ਼ਿਆਦਾ ਵੇਖਣਾ ਪਸੰਦ ਕਰਦੇ ਨੇ। ਔਰ ਇਹਦੇ ਵਿੱਚ ਡਾਇਲੌਗ ਵੀ ਉਸੇ ਤਰ੍ਹਾਂ ਦੇ ਹੈ ਜਿਹੜੇ ਹਮੇਸ਼ਾ ਤੋਂ ਸਾਡੇ ਤੋਂ ਸੁਣੇ ਜਾਂਦੇ ਹੈ ਜਾਂ ਪਸੰਦ ਕੀਤੇ ਜਾਂਦੇ।
ਮਾਝੇ ਦੀ ਬੋਲੀ ਜਦੋਂ ਤੁਸੀਂ ਬੋਲਣੀ ਸ਼ੁਰੂ ਕੀਤੀ ਤਾਂ ਸੈੱਟ ਤੇ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਅਸੀਂ ਠੇਠ ਪੰਜਾਬੀ 'ਚ ਜਦ ਜਾਂਦੇ ਆ ਤਾਂ ਪੁਰਾਣਾ ਦੌਰ ਯਾਦ ਆਉਂਦਾ, ਜਦ ਬਾਰਡਰੋਂ ਪਾਰ ਵਪਾਰ ਹੁੰਦਾ ਸੀਗਾ, ਉਹ ਚੀਜ਼ਾਂ ਯਾਦ ਆਉਂਦੀਆਂ?
ਜੀ ਜੀ ਬਿਲਕੁਲ ਬਿਲਕੁਲ ਸਹੀ ਗੱਲ ਕੀਤੀ ਤੁਸੀਂ।
ਹੂੰ
ਔਰ ਯਾਦ ਆਉਂਦਾ ਵੀ ਪਹਿਲਾਂ ਇਸ ਤਰ੍ਹਾਂ ਦਾ ਮਾਹੌਲ ਵੀ ਰਿਹਾ, ਲੇਕਿਨ ਅਸੀਂ ਸਾਰੇ ਪੰਜਾਬੀ ਹਾਂ, ਹਰ ਇਲਾਕੇ ਦੀ ਬੋਲੀ ਦੀ ਖੂਬਸੂਰਤੀ ਹੈ ਔਰ ਮਾਝੇ ਦੀ ਬੋਲੀ ਤਾਂ ਹਮੇਸ਼ਾ ਤੋਂ ਬਹੁਤ ਖੂਬਸੂਰਤ ਹੈ।
ਜੀ।
ਔਰ ਸਾਡੇ ਰਿਸ਼ਤੇਦਾਰੀਆਂ, ਭਾਈਚਾਰੇ ਬਹੁਤ ਹੈ ਨੇ ਉਧਰ ਅੰਮ੍ਰਿਤਸਰ ਏਰੀਏ 'ਚ।
ਹੂੰ
ਹਾਂ, ਓਕੇ, ਹਾਂ, ਉਹ ਹਾਂ, ਮਾਈਕ
ਮਾਈਕ ਹੀ ਚੱਕ ਕੇ ਕੋਲੇ ਕਰ ਲੈਣਾ ਭਾਜੀ। ਸਾਰੇ ਹੋਏ ਨੇ ਫਿਰ।
ਮੈਂ ਕਹਿ ਰਿਹਾ ਸੀ ਜੀ ਕਿ ਸਾਡੀਆਂ ਰਿਸ਼ਤੇਦਾਰੀਆਂ, ਭਾਈਚਾਰੇ ਅ, ਮਾਝੇ ਦੇ ਇਲਾਕੇ 'ਚ ਬਹੁਤ ਨੇ ਔਰ ਵੈਸੇ ਅਸੀਂ ਸਾਰੇ ਪੰਜਾਬੀ ਹਾਂ। ਹਰ ਇਲਾਕੇ ਦੀ ਇੱਕ ਆਪਣੀ ਖੂਬਸੂਰਤੀ ਹੈ, ਉਹਦੀ ਜ਼ਬਾਨ ਦੀ ਖੂਬਸੂਰਤੀ ਹੈ। ਇਹ ਕਹਾਣੀ ਕਿਉਂਕਿ ਮਾਝੇ ਦੇ ਇਲਾਕੇ ਦੀ ਚੁਣੀ ਗਈ ਹੈ, ਤਾਂ ਸਾਨੂੰ ਜ਼ਰੂਰੀ ਸੀ ਕਿ ਅਸੀਂ ਸਹੀ ਮਝੈਲੀ ਮਾਝੇ ਵਾਲੀ ਜ਼ੁਬਾਨ 'ਚ ਗੱਲਬਾਤ ਕਰੀਏ ਜਾਂ ਡਾਇਲੌਗ ਬੋਲੀਏ।
ਹੂੰ ਜੀ।
ਤਾਂ ਇਹ ਸਾਡੇ ਰਾਈਟਰਸ ਦਾ ਕਮਾਲ ਹੈ, ਸਾਡੇ ਡਾਇਰੈਕਟਰ ਦਾ ਕਮਾਲ ਹੈ, ਜਿਹੜਾ ਸਾਡੇ ਤੋਂ ਕੰਮ ਲਿਆ ਉਹਨਾਂ ਨੇ। ਮੈਂ ਉਹਨਾਂ ਦਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਸਾਡੇ ਪ੍ਰੋਡਿਊਸਰ ਕੇ ਵੀ ਢਿੱਲੋਂ ਸਾਹਿਬ, ਉਹਨਾਂ ਨੇ ਜੀ ਖੋਲ੍ਹ ਕੇ ਖਰਚ ਕੀਤਾ ਹੈ ਔਰ ਡਾਇਰੈਕਟਰ ਸਾਹਿਬ ਨੇ ਇੱਕ ਵਧੀਆ ਫਿਲਮ ਬਣਾਈ ਹੈ, ਸਾਡੇ ਤੋਂ ਕੰਮ ਲਿਆ ਹੈ, ਕਿਉਂਕਿ ਹਰ ਡਾਇਰੈਕਟਰ ਆਪਣੇ ਆਰਟਿਸਟਾਂ ਦਾ ਉਸਤਾਦ ਹੁੰਦਾ ਹੈ।
ਹੂੰ
ਕੋਈ ਵੀ ਐਕਟਰ ਆਪਣੇ ਆਪ ਸ਼ਾਇਦ ਉਸੇ ਢੰਗ ਨਾਲ ਨਹੀਂ ਕਰ ਸਕਦਾ ਜੋ ਇੱਕ ਕਹਾਣੀ 'ਚ ਕਰਵਾਉਣਾ ਚਾਹੁੰਦਾ ਹੈ, ਉਹ ਡਾਇਰੈਕਟਰ ਨੇ ਦੱਸਣਾ ਹੁੰਦਾ ਹੈ।
ਜੀ।
ਤਾਂ ਮੈਂ ਇਹਨਾਂ ਦਾ ਸਾਰਿਆਂ ਦਾ ਮਸ਼ਕੂਰ ਹਾਂ ਔਰ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਸ ਕਹਾਣੀ ਵਿੱਚ, ਇਸ ਫਿਲਮ ਵਿੱਚ ਚੁਣਿਆ ਗਿਆ। Thank you so much.
Rupi ji, ਤੁਸੀਂ?
ਰੂਪੀ ਜੀ, ਤੁਹਾਡੇ ਲਈ ਸਵਾਲ ਰਹੇਗਾ, ਡੇਰਿੰਗ ਕਿਰਦਾਰ 'ਚ ਨਜ਼ਰ ਆਉਣ ਵਾਲੇ ਹੋ, ਤੁਹਾਡੀ ਮਾਸੂਮੀਅਤ ਦੇਖ ਲਈ ਅਹ ਤੁਹਾਨੂੰ ਅਸੀਂ ਹੋਰ ਵੀ ਕਿਰਦਾਰਾਂ 'ਚ ਦੇਖ ਰਹੇ, ਲੇਕਿਨ ਇਸ ਵਾਰ ਬੇਬਾਕ ਅੰਦਾਜ਼ ਨਜ਼ਰ ਆਉਣ ਵਾਲਾ ਜੋ ਪੋਸਟਰ ਸਾਨੂੰ ਜ਼ਾਹਿਰ ਹੋ ਰਿਹਾ। ਬਾਕੀ ਫਿਲਮ ਦੇਖ ਕੇ ਜ਼ਰੂਰ ਗੱਲ ਕਰਾਂਗੇ। ਕੀ ਹੈ ਮਾਮਲਾ?
ਜੀ, ਨਰਵਸਨੈਸ ਤਾਂ ਮੈਨੂੰ ਲੱਗਦਾ ਹਰ ਫਿਲਮ 'ਚ ਹੀ ਹੁੰਦੀ ਆ, ਬਟ ਇਸ ਵਾਰੀ ਮੈਂ ਥੋੜਾ ਜਿਹਾ ਐਕਸਟਰਾ ਪ੍ਰਪੇਅਰ ਕਰਕੇ ਗਈ ਸੀ, ਕਿਉਂਕਿ ਮੈਂ ਮਤਲਬ ਗੁੱਗੂ ਗਿੱਲ ਸਰ ਨਾਲ ਇੱਕ ਵਾਰੀ ਸਕਰੀਨ ਸ਼ੇਅਰ ਕਰ ਰਹੀ ਹਾਂ, ਫਿਰ ਦੇਵ ਨਾਲ ਮੇਰੇ ਕਾਫੀ ਸੀਨ ਨੇ। ਸੋ ਜਿਹੜਾ ਮੇਰਾ ਕਿਰਦਾਰ ਆ, ਮੈਨੂੰ ਐਕਸਟਰਾ ਮਿਹਨਤ ਕਰਨੀ ਪਈ ਤਾਂ ਕਿ ਡਾਇਲੌਗ ਡਿਲੀਵਰੀ ਸਾਰਾ ਕੁਝ ਮਤਲਬ ਘੈਂਟ ਹੋਵੇ।
ਠੀਕ ਠੀਕ ਹੈ, ਠੀਕ ਓਕੇ। ਉਹਨਾਂ ਕਹਿੰਦੇ ਕੁਐਸਚਨ ਨਾ ਪੁੱਛੋ, ਫਿਲਮ ਸ਼ੁਰੂ ਹੋਣ ਲੱਗੀ ਤਿੰਨ ਮਿੰਟ 'ਚ। ਠੀਕ, ਦੇਖਿਓ ਸਰ, ਦੇਖਿਓ ਦੇਖਿਓ।
Thank you so much ਤੁਹਾਡਾ ਸਾਰਿਆਂ ਦਾ, ਤੁਸੀਂ ਆਏ।
ਠੀਕ ਹੈ ਜੀ। ਸ਼ਾਇਦ ਗਿੱਲ ਸਾਹਿਬ, ਲੋਕਾਂ ਦਾ ਕਾਫੀ ਪਿਆਰ ਮਿਲ ਰਿਹਾ ਕਿ ਜਿਹੜੀ ਮਾਝੇ ਦੀ ਬੋਲੀ ਲੈਗੇਸੀ ਨੂੰ ਜਿਸ ਤਰੀਕੇ ਦਿਖਾਇਆ ਗਿਆ ਇਸ ਮੂਵੀ ਦੇ ਵਿੱਚ।
ਜੀ, ਹਾਂਜੀ।
ਲੋਕਾਂ ਦਾ ਕਾਫੀ ਪਿਆਰ ਮਿਲ ਰਿਹਾ ਜਿਸ ਤਰੀਕੇ ਲੈਗੇਸੀ ਦਿਖਾਈ ਗਈ ਹੈ ਮਾਝੇ ਦੀ, ਜੋ ਜ਼ੋਰ ਦਲੇਰੀ ਦਿਖਾਈ ਗਈ ਹੈ।
ਜੀ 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 ਬਸ ਜੀ, ਲੋਕਾਂ ਦੇ ਪਿਆਰ ਨਾਲ ਹੀ ਹੈ ਔਰ ਸਾਨੂੰ ਪੂਰਾ ਮਤਲਬ ਪੂਰੀ ਉਮੀਦ ਹੈ ਕਿ ਬਹੁਤ ਮੁਹੱਬਤ ਮਿਲੂਗੀ ਸਾਨੂੰ, ਬਹੁਤ ਪਿਆਰ ਮਿਲੂਗਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ। ਔਰ ਖੂਬਸੂਰਤੀ ਦੀ ਗੱਲ ਤਾਂ ਇਹ ਹੈ ਵੀ ਹਰ ਆਰਟਿਸਟ ਨੂੰ ਐਪਰੀਸ਼ੀਏਟ ਕਰ ਰਹੇ ਨੇ ਸਾਰੇ, ਜਿੰਨੇ ਵੀ ਥੋੜਾ ਕੰਮ ਕੀਤਾ, ਬਹੁਤਾ ਕੀਤਾ, ਹਰ ਇੱਕ ਦਾ ਬਹੁਤ ਇੰਪੋਰਟੈਂਟ ਕਿਰਦਾਰ ਹੈ ਔਰ ਜ਼ਰੂਰੀ ਹੈ ਫਿਲਮ ਲਈ।
ਇੱਕ ਵਾਰ ਤੁਹਾਡਾ ਉਹ ਡਾਇਲੌਗ ਹੋ ਜਾਏ ਕਿ ਜ਼ਰੂਰਤ ਪਵੇ ਤੇ ਪਿਓ ਨੂੰ ਯਾਦ ਕਰ ਲਿਓ, ਇੱਕ ਵਾਰ ਜੇਕਰ ਤੁਹਾਡਾ ਡਾਇਲੌਗ।
ਆ ਉਹ ਹੁਣ ਯਾਦ ਨਹੀਂ ਵੀਰੇ।
ਤੁਹਾਨੂੰ
ਚੱਲ ਮੈਂ ਦੂਜਾ ਹਾਂ ਦੂਜਾ ਦੂਜਾ ਸੁਣਾ ਦਿੰਦਾ। ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜਿਹਦੇ ਲਈ ਮੈਂ ਦੁਨੀਆ ਵੱਢ ਸਕਣਾ, ਵੱਢ ਮੈਂ ਪੁੱਤਰ ਨੂੰ ਵੀ ਸਕਣਾ।
ਤੁਹਾਨੂੰ ਉਸ ਤੋਂ ਪਹਿਲਾਂ ਸਵਾਲ ਕੀਤਾ ਸੀ ਕਿ ਅੱਜ ਕੋਈ ਡਾਇਲੋਗ ਜਿਹੜਾ ਉਹ ਮਸ਼ਹੂਰ ਹੋਏਗਾ, ਤੇ ਵਾਕਈ ਭਾਊ ਜਿਹੜਾ ਹੈ ਨਾ, ਉਹ ਮੈਂ ਸਾਰੇ ਨੂੰ ਇਹੀ ਕਹਿ ਰਿਹਾ ਕਿ ਭਾਊ ਚੱਲ ਚਲੀਏ, ਭਾਊ ਚੱਲ ਚਲੀਏ, ਔਰ ਭਾਊ ਜਿਹੜਾ ਵਾ ਬਹੁਤ ਹੁਣ ਫਿਲਮ ਤੋਂ ਬਾਅਦ ਖਾਸ ਕਰਕੇ ਫੇਮਸ ਹੋਏਗਾ।
ਜੀ ਜੀ ਜੀ
ਕਿਵੇਂ ਲੱਗਦਾ ਜੇਕਰ ਅਹ, ਤੁਹਾਡਾ ਜਿਹੜਾ ਪਿਛੋਕੜ ਆ ਉਹ ਅੱਜ ਦੀ ਪੀੜ੍ਹੀ ਵੀ ਜਾਣੇਗੀ? ਇਹ ਸ਼ਬਦ ਜਿਹੜੇ ਨੇ ਮੈਂ ਸਮਝਦਾ ਕਿ ਖਤਮ ਹੁੰਦੇ ਜਾਂਦੇ ਆ।
ਜੀ
ਫਿਲਮ ਦੇ ਵਿੱਚ ਸ਼ਬਦਾਂ ਤੋਂ ਲੈ ਕੇ ਰਿਲੇਸ਼ਨਸ਼ਿਪ, ਖਾਸ ਕਰਕੇ ਮਾਂ ਪੁੱਤ ਦਾ ਰਿਸ਼ਤਾ, ਭਰਾ ਭਰਾ ਦਾ ਰਿਸ਼ਤਾ, ਇੱਥੇ ਵੀ ਬਹੁਤ ਫੋਕਸ ਕੀਤਾ ਗਿਆ ਅੱਜ ਦੇ ਸਮੇਂ 'ਚ।
ਜੀ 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 ਇਹ ਜੀ ਜੀ ਬੜੀ ਇਹ ਖੂਬਸੂਰਤੀ ਹੈ। ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਫਿਲਮ 'ਚ ਜਦੋਂ ਅਸੀਂ ਮੁਕੰਮਲ ਕਹਾਣੀ ਵੇਖੀ, ਫਿਲਮ ਵੇਖੀ ਸਾਰੀ, ਤਾਂ ਉਦੋਂ ਪਤਾ ਲੱਗਿਆ ਵੀ ਇਹ ਕਿੰਨ ਹਰ ਪਹਿਲੂ ਤੇ ਸਾਡੇ ਰਾਈਟਰ ਡਾਇਰੈਕਟਰ ਸਾਹਿਬ ਨੇ ਕੰਮ ਕੀਤਾ ਹੈ ਔਰ ਇਹ ਰਿਸ਼ਤਿਆਂ ਦੀ ਅਹਿਮੀਅਤ ਮਹਿਸੂਸ ਹੁੰਦੀ ਹੈ।
ਬਾਕੀ ਸਾਰਿਆਂ ਅੱਗੇ ਇਹੋ ਬੇਨਤੀ ਹੈ ਕਿ ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਆਏ ਹੋ ਔਰ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਸਾਡੀ।
ਤੁਹਾਨੂੰ ਇੰਡਸਟਰੀ 'ਚ ਬਾਈ ਜੀ ਦਾ ਕਿਰਦਾਰ ਦੱਸਿਆ ਜਾਂਦਾ, ਪਰ ਇਸ ਵਾਰ ਭਾ ਤੇ ਭਾਊ ਦਾ ਵੀ ਨਾਮ ਮਿਲ ਗਿਆ ਜੀ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਆਪਾਂ ਮਕਸਦ ਇਹੋ ਹੈ ਕਿ ਹਰ ਜ਼ਬਾਨ 'ਚ ਹਰ ਇਲਾਕੇ ਦੀ ਕੋਈ ਨਾ ਕੋਈ ਅੱਛੀ ਫਿਲਮ ਬਣੇ ਔਰ ਇਸ ਵਾਰੀ ਮਾਝੇ ਦੇ ਇਲਾਕੇ ਦੀ ਹੈ, ਤਾਂ ਕੋਸ਼ਿਸ਼ ਕੀਤੀ ਹੈ ਜੀ ਅਸੀਂ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤੁਸੀਂ ਸਰ।
ਅਸੀਂ ਅਕਸਰ ਸੁਣਦੇ ਹਾਂ, ਪਰ ਲੱਗਦਾ ਇਸ ਵਾਰ ਮੂਵੀ ਤੋਂ ਪਤਾ ਚੱਲ ਗਿਆ ਕਿ ਭਾਊ ਵੱਡੇ ਭਰਾ ਨੂੰ ਰਿਸਪੈਕਟ ਨਾਲ ਬੋਲਿਆ ਜਾਂਦਾ।
ਹਾਂਜੀ ਬਿਲਕੁਲ, ਭਾਊ ਵੱਡੇ ਭਰਾ ਨੂੰ ਸਤਿਕਾਰ ਨਾਲ ਭਰਾ ਨੂੰ ਕਿਹਾ ਜਾਏ ਜਾਂਦਾ ਹੈ ਜੀ। ਹਾਂਜੀ ਬਿਲਕੁਲ।
ਸਵਾਲ ਬਾਠ ਲਈ ਰਹੇਗਾ ਤਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਾਠ ਕੀ ਕੁਝ ਕਰੇਗਾ, ਕਿਉਂਕਿ ਸਾਹਮਣੇ ਗੁੱਗੂ ਭਾਜੀ ਨੇ ਹੁਣ ਤੇ ਮੈਂ ਸਮਝਦਾ ਕਿ ਦੁਸ਼ਮਣੀ ਜਿਹੜੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਪਹਿਲਾਂ ਰਿਲੇਸ਼ਨ ਰਿਲੇਸ਼ਨ ਦੀ ਜਿਹੜੀ ਦੁਸ਼ਮਣੀ ਸੀ, ਪਰ ਹੁਣ ਕੁਰਸੀ ਦੀ ਜਿਹੜੀ ਆ ਦੁਸ਼ਮਣੀ ਪੈ ਗਈ ਹੈ। ਨਾਲ ਹੀ ਖੜੇ ਵੈਸੇ ਤੁਹਾਡੇ।
ਮੈਨੂੰ ਐ ਲੱਗਦਾ ਆਨੰਦ ਆਊਗਾ, ਆਡੀਅੰਸ ਨਜ਼ਾਰਾ ਲੁੱਟੂਗੀ ਪੂਰਾ।
ਹਾਂਜੀ ਹਾਂਜੀ, ਸਾਰਾ ਸਾਰਾ ਇਹਨਾਂ ਦੀ ਇਹਨਾਂ ਦੀ ਕਰਾਮਾਤ ਹੈ।
ਬਾਕੀ ਸਾਡੇ ਡਾਇਰੈਕਟਰ ਸਾਹਿਬ ਖੜੇ ਨੇ, ਇਹਨਾਂ ਨੇ ਤਾਣਾ ਬਾਣਾ ਬੁਣਨਾ ਜੀ।
ਸਾਡੇ ਨਾਲ ਸਾਡੇ ਡਾਇਰੈਕਟਰ ਧੀਰਜ ਰਤਨ ਸਾਹਿਬ ਖੜੇ ਆ, ਤੇ ਮੈਂ ਇਹਨਾਂ ਸੱਚੀ ਗੱਲ ਹੈ, ਇਹਨਾਂ ਦੀ ਪਿੱਠ ਪਿੱਛੇ ਵੀ ਇਹੋ ਗੱਲ ਕਹਿੰਦਾ ਰਿਹਾ ਔਰ ਅੱਜ ਵੀ ਕਹਿ ਰਿਹਾ ਕਿ ਇਹ ਡਾਇਰੈਕਟਰਸ ਮੂਵੀ ਹੈ। ਇਹਨਾਂ ਨੇ ਹਰ ਪਹਿਲੂ ਨੇ ਇੰਨੇ ਖੂਬਸੂਰਤੀ ਨਾਲ ਮਤਲਬ ਕੰਟਰੋਲ 'ਚ ਕੰਮ ਕੀਤਾ ਹੈ, ਤੁਸੀਂ ਖੁਦ ਵੇਖਿਆ। ਤੇ ਬਾਕੀ ਚਲੋ ਵਾਹਿਗੁਰੂ ਕਰੇ ਇਹ ਵੱਡੀ ਹਿੱਟ ਹੋਵੇ, ਅਸੀਂ ਅਗਲੀ ਫਿਲਮ ਇਹਦੇ ਨਾਲ ਦੀ ਲਿਆ ਸਕੀਏ।
ਬਿਲਕੁਲ, ਜਿਸ ਤਰੀਕੇ ਦੀ ਸਟੋਰੀ ਸੀਗੀ, ਹੁਣ ਹਰ ਕਿਸੇ ਨੂੰ ਮਝੈਲ ਟੂ ਦੀ ਵੇਟਿੰਗ ਹੋਏਗੀ ਤਾਂ ਨਜ਼ਰ ਵੀ ਆ ਰਿਹਾ।
ਜੀ ਜੀ ਜੀ
ਇਹਦੇ ਵਿੱਚ ਮੈਂ ਗੱਲ ਹੁਣ ਕੁੱਲ ਨਾਲ ਵੀ ਕਰਨਾ ਚਾਹਾਂਗਾ। ਤੁਹਾਡੇ ਕੰਮ ਦੀ ਬਹੁਤ ਤਾਰੀਫ ਹੋ ਰਹੀ ਹੈ, ਖਾਸ ਕਰਕੇ ਜਿਸ ਤਰੀਕੇ ਨਾਲ
ਜੀ, thank you so much.
ਜੀ,
ਤੁਹਾਡਾ ਅੰਦਾਜ਼ ਨਜ਼ਰ ਆਇਆ, ਜਿਸ ਤਰੀਕੇ ਤੁਹਾਡੀ ਐਂਟਰੀ ਸੀਗੀ, ਛੱਤ ਤੇ ਤੁਸੀਂ ਖੜੇ ਹੁੰਦੇ ਗੋਲੀ ਚਲਾਉਂਦੇ ਹੋ, ਤਾਂ ਇੱਕ ਅੰਦਾਜ਼ ਤੁਹਾਡਾ ਹਰ ਕਿਸੇ ਨੂੰ ਬਹੁਤ ਪਸੰਦ ਆ ਰਿਹਾ। ਡਿਫਰੈਂਟ ਅੰਦਾਜ਼ ਤੇ ਕੁੱਲ ਦੇਖੀ ਹੈ, ਮਜ਼ਾ ਆਇਆ।
ਜੀ, ਸ਼ੁਕਰੀਆ। ਮੈਂ ਤਾਂ ਮਤਲਬ ਸ਼ੁਕਰਗੁਜ਼ਾਰ ਹਾਂ ਧੀਰਜ ਸਰ ਦੀ, ਜਿਨ੍ਹਾਂ ਨੇ ਇਹਦੇ ਲਈ ਮੈਨੂੰ ਸੋਚਿਆ ਕਿ ਮੈਂ ਕਰ ਸਕਦੀ ਹਾਂ। ਔਰ ਮੈਂ ਤਾਂ ਡਾਇਰੈਕਟਰ ਐਕਟਰ ਹਾਂ, ਜੋ ਮੇਰੇ ਤੋਂ ਕਰਾਇਆ ਉਹ ਇਹਨਾਂ ਨੇ ਹੀ ਕਰਾ ਲਿਆ। ਮੈਂ ਨਾਰਮਲ ਤਾਂ ਮੈਂ ਬਹੁਤ ਸਾਊ ਹਾਂ।
ਜੀ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਸਬੂਤ ਤਾਂ ਨਹੀਂ ਮਿਲੇਗਾ ਕਿ ਤੁਸੀਂ ਨਸ਼ਾ ਤਸਕਰੀ ਦੇ ਵਿੱਚ ਤੁਹਾਡਾ ਨਾਮ ਆਉਂਦਾ ਜੀ?
ਮੈਂ ਤਾਂ ਨਸ਼ੇ ਦੇ ਕੋਲੋਂ ਨਹੀਂ ਲੰਘਦੀ।
ਤੁਸੀਂ ਵੇਖ ਹੀ ਚੁੱਕੇ ਹੋ।
ਦੇਵ ਵੀਰੇ, ਤੁਹਾਡੇ ਲਈ ਕੁਐਸਚਨ ਹੈ। ਅਕਸਰ ਨਾ ਨੌਜਵਾਨਾਂ 'ਚ ਮਿਰਜ਼ਾਪੁਰ ਦੀ ਗੱਦੀ ਦਾ ਰੌਲਾ ਸੀਗਾ, ਪਰ ਇਸ ਵਾਰ ਮਾਝੇ ਦੀ ਗੱਦੀ ਦਾ ਰੌਲਾ ਪਤਾ ਲੱਗੇਗਾ ਕਿਵੇਂ ਦਾ ਹੁੰਦਾ ਸੀਗਾ।
ਜੀ ਜੀ
ਬਿਲਕੁਲ ਲੱਗੂਗਾ। ਸਭ ਤੋਂ ਵੱਡੀ ਗੱਲ ਹੈ, ਇਹ ਫਿਲਮ ਕਿਸੇ ਇੱਕ ਹੀਰੋ ਦੀ ਫਿਲਮ ਨਹੀਂ, ਇਹ ਕਿਰਦਾਰਾਂ ਦੀ ਫਿਲਮ ਹੈ।
ਜੀ,
ਜਿਹੜਾ ਕਿਰਦਾਰ ਪਰਦੇ ਤੇ ਆਉਂਦਾ ਉਹ ਇਸ ਦਾ ਹੀਰੋ ਹੈ, ਜਿਹੜਾ ਸੀਨ ਚੱਲਦਾ ਉਹੀ ਹੀਰੋ ਹੈ। ਪਰ ਖਾਸ ਕਰ ਮੈਨੂੰ ਰੂਪੀ ਜੀ ਨੇ ਬੜਾ ਸਰਪ੍ਰਾਈਜ਼ ਕੀਤਾ, ਬੀਬੀ ਰਜਨੀ ਦੇ ਰੋਲ ਚੋਂ ਨਿਕਲ ਕੇ ਇੱਕਦਮ ਕੜਕ ਪੁਲਿਸ ਆਫੀਸਰ ਹਨਾ।
ਹਾਂਜੀ ਔਰ
ਫਿਰ ਕੁੱਲ ਜੀ, ਮੈਂ ਆਲਵੇਜ਼ ਬੋਲਦਾ ਹੋਣਾ ਕਿ ਕੁੱਲ ਦਾ ਹਾਲੇ ਤਾਂ ਬਾਕੀ ਹੈ ਇੰਡਸਟਰੀ ਨੂੰ ਦੇਣਾ, ਪਰ ਮੈਨੂੰ ਲੱਗਦਾ ਕਿ ਕਮਿੰਗ ਫਰਾਈਡੇ ਤੋਂ ਬਾਅਦ ਲੋਕ ਇੱਕ ਨਵਾਂ ਰੂਪ ਦੇਖਣਗੇ ਹਨਾ, ਤਾਂ ਨਾਮ ਹੋਣਾ ਕਿ ਕੁੱਲ ਸਿੱਧੂ, ਕੁੱਲ ਸਿੱਧੂ ਤੇ ਭਾਜੀ ਦਾ ਸਾਰੇ ਜਿੰਨੇ ਵੀ ਆਰਟਿਸਟ ਨੇ ਸਾਰਿਆਂ ਨੇ ਬਹੁਤ ਕਮਾਲ ਕੰਮ ਕੀਤਾ।
ਜੀ
ਔਰ
ਲੱਗਦਾ ਕਈ ਵਾਰ ਗੱਦੀਆਂ ਦੇ ਰੌਲੇ 'ਚ ਸਾਡੇ ਪਰਿਵਾਰ ਜੀ
ਔਰ ਮੈਂ ਇੱਕ ਗੱਲ ਇੱਕ ਗੱਲ ਫੇਰ ਕਹਿਣਾ ਚਾਹੁੰਦਾ, ਡਾਇਰੈਕਟਰ ਸਾਹਿਬ ਖੜੇ ਨੇ, ਮੈਂ ਤਾਂ ਨਹੀਂ ਬੋਲਦਾ, ਮੈਂ ਤੇ ਗੁੱਗੂ ਭਾਜੀ ਗੱਲ ਕਰ ਰਹੇ ਸੀ ਕਿ ਜਦੋਂ ਇੰਨੇ ਕਿਰਦਾਰਾਂ ਦਾ ਤਾਣਾ ਬਾਣਾ ਹੋਵੇ ਨਾ, ਫਿਲਮਾਂ ਖਿੱਲਰ ਜਾਂਦੀਆਂ ਨੇ, ਸੰਭਾਲੀਆਂ ਨਹੀਂ ਜਾਂਦੀਆਂ।
ਜੀ ਜੀ
ਫਿਲਮ ਨੂੰ ਇੱਕੋ ਪੇਸ ਤੇ ਚਲਾ ਕੇ ਰੱਖਿਆ ਤੇ ਸਾਰੇ ਕਿਰਦਾਰਾਂ ਨੂੰ ਨਾਲ ਬੰਨ੍ਹ ਕੇ ਰੱਖਿਆ।
ਬੰਨ ਕੇ ਰੱਖਣਾ। ਹੂੰ ਇਹ ਵਧੀਆ, ਬਿਲਕੁਲ,
ਸੋ ਸਾਰਾ ਕ੍ਰੈਡਿਟ ਮੈਂ ਧੀਰਜ ਭਾਜੀ ਤੇ ਡਾਇਲੌਗ ਦਾ ਕ੍ਰੈਡਿਟ ਮੈਂ ਗੁਰਪ੍ਰੀਤ ਭੁੱਲਰ ਨੂੰ ਦੇਣਾ, ਜਿਹਨੇ ਇੰਨੇ ਸ਼ਾਨਦਾਰ ਡਾਇਲੌਗ ਲਿਖੇ ਨੇ ਕਿ ਆਨੰਦ ਆ ਜਾਂਦਾ ਸੁਣ ਕੇ।
ਬਹੁਤ ਬਿਲਕੁਲ।
ਭੁੱਲਰ ਕਿੱਥੇ? ਭੁੱਲਰ, ਆਏ ਹਾਏ ਹਾਏ, ਭੁੱਲਰ ਯਾਰ।
ਔਰ ਇੱਕ ਗੱਲ ਮੈਂ ਦੱਸਾਂ, ਅੱਜ ਮੈਂ ਮਾਰਕ ਰੰਧਾਵੇ ਨੂੰ ਬੜਾ ਮਿਸ ਕਰ ਰਿਹਾ,
ਹਾਂ, ਮਾਰ
ਬਹੁਤ ਨੈਚੁਰਲੀ ਹੈ।
ਸੱਚੀ ਦੱਸਾਂ ਤੇ। ਸਾਡਾ ਜੇ ਕਿਤੇ ਉਹ ਵੀਰਾ ਪ੍ਰੋਗਰਾਮ ਵੇਖ ਰਿਹਾ ਹੋਵੇ ਤਾਂ ਮੁਬਾਰਕਬਾਦ ਕਬੂਲ ਕਰੇ। ਬਾ ਕਮਾਲ ਕੰਮ ਕੀਤਾ ਉਹਨੇ, ਬਹੁਤ ਅੱਛਾ, ਸਾਰਿਆਂ ਨੇ ਕੀਤਾ ਆਪ ਆਪਦੀ ਥਾਂ, ਲੇਕਿਨ ਉਹ ਇੱਥੇ ਹੈ ਨਹੀਂ, ਤਾਂ ਅਸੀਂ ਉਹਨੂੰ ਇਸ ਤਰ੍ਹਾਂ ਵਧਾਈਆਂ ਦੇਣੀਆਂ ਚਾਹੁੰਦੇ
ਲੱਗਦਾ ਜੀ ਕਈ ਵਾਰ ਮਝੈਲਾਂ ਦੀ ਅੜੀਆਂ ਪਿੱਛੇ ਪਰਿਵਾਰ ਵੀ ਗਵਾਣੇ ਪੈ ਜਾਂਦੇ ਆ ਜੀ।
ਹਾਂ। ਹਾਂਜੀ, ਇਹਦੇ ਕੀ ਸ਼ੱਕ ਹੈ ਜੀ, ਮੜਕ ਪਿੱਛੇ ਸਾਰਾ ਕੁਝ ਕਰਨਾ ਪੈਂਦਾ।
ਤੁਸੀਂ ਇੱਕ ਚੀਜ਼ ਦੇਖੋ ਯਾਰ, ਫਿਲਮ ਦੇ ਵਿੱਚ ਮੈਸੇਜ ਕਿੰਨੇ ਸੋਹਣੇ ਨੇ, ਛੋਟੇ ਛੋਟੇ ਮੈਸੇਜ ਤੁਹਾਨੂੰ ਫਿਲਮ ਦੇ ਕੇ ਜਾ ਰਹੀ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਤੁਹਾਡਾ ਪਰਿਵਾਰ, ਤੁਹਾਡੀਆਂ ਜ਼ਿੰਦਗੀਆਂ ਖਿੱਲਰ ਜਾਂਦੀਆਂ ਹਨਾ।
ਹੂੰ ਜੀ ਜੀ ਜੀ।
ਤੁਸੀਂ ਇੱਕ ਸ਼ੋਹਰਤ ਦੇ ਲਈ ਕੀ ਕੁਝ ਗਵਾ ਬਹਿੰਦੇ ਹੋ।
ਕੋਈ ਬੰਦਾ ਕਿੰਨਾ ਵੀ ਵੱਡਾ ਕਿਉਂ ਨਾ ਹੋ ਜਾਏ, ਉਹਦੀ ਔਲਾਦ ਕਿੰਨੀ ਇੰਪੋਰਟੈਂਟ ਹੁੰਦੀ ਹੈ ਔਰ ਉਹ ਕਿੰਨਾ ਉਹਦਾ ਸਿਰ ਉੱਚਾ ਵੀ ਕਰ ਸਕਦੀ ਹੈ, ਉਹਦੀ ਵਜ੍ਹਾ ਨਾਲ ਸਲਤਨਤ ਵੀ ਹਿੱਲ ਸਕਦੀ ਹੈ।
ਬਿਲਕੁਲ ਭਾਜੀ,
ਤੇ ਵੀਰ
ਤਾਂ ਇਹ ਵੀ ਇੱਕ ਸਬਕ ਮਿਲਦਾ ਹੈ।
ਤੇ ਵੀਰੇ ਤੁਹਾਡੇ ਜੋ ਕਿਰਦਾਰ ਨੇ, ਇੱਕ ਛੋਟੇ ਭਰਾ ਵੱਡੇ ਭਰਾ ਦਾ ਪਿਆਰ ਦਰਸਾਇਆ, ਉਹ ਅੱਜ ਵੀ ਕਈ ਘਰਾਂ ਦੇ ਵਿੱਚ ਨਹੀਂ ਦਰਸਾ ਪਾਉਂਦੇ, ਜੱਫੀ ਨਹੀਂ ਪਾ ਪਾਉਂਦੇ, ਪਰ ਜੋ ਤੁਸੀਂ ਗੱਲਾਂ ਅੱਗੇ ਲੈ ਕੇ ਆਏ ਕਿ ਤੇਰੀ ਮੌਤ ਤੋਂ ਪਹਿਲੇ ਵੀ ਕਾਲ ਨੂੰ ਮੇਰੇ ਕੋਲੋਂ ਲੰਘਣਾ ਪਏਗਾ, ਸੋ ਲੱਗਦਾ ਕਿ ਕਿਸੇ ਨਾ ਕਿਸੇ ਤਰੀਕੇ ਪਰਿਵਾਰ ਨੂੰ ਆਪਣੇ ਚ ਬਿਆਨ ਕਰ ਲੈਣਾ ਚਾਹੀਦਾ ਕਿ ਕਿੰਨਾ ਕੁ ਪਿਆਰ ਹੈਗਾ ਇੱਕ ਦੂਜੇ ਦੇ ਨਾਲ।
ਮੇਰੇ ਖਿਆਲ 'ਚ ਭਰਾਵਾਂ ਦਾ ਪਿਆਰ ਹੈ। Once in while once in while ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ ਕਿ ਅਸੀਂ ਬਦਨਾਮ ਕਰ ਦਿੰਦੇ ਹਾਂ ਰਿਸ਼ਤੇ, ਨਹੀਂ ਤਾਂ ਭਰਾ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟਦਾ।
ਕੁਦਰਤੀ ਗੱਲ ਹੈ, ਇਹ ਤਾਂ ਹੁੰਦਾ ਹੀ ਹੈ।
ਇਹ ਕਦੇ ਨਾ ਕਦੇ ਹੋ ਜਾਂਦੀ ਹੈ ਥੋੜ੍ਹੀਆਂ ਬਹੁਤੀਆਂ, ਸਾਨੂੰ ਲੱਗਦਾ ਭਰਾਵਾਂ 'ਚ ਪਿਆਰ ਨਹੀਂ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਰਾ ਹੀ, ਉਹ ਕਹਿੰਦੇ ਹੁੰਦੇ ਨੇ ਕਿ ਆਪਣਾ ਕੁੱਟੂ ਤੇ ਛਾਵੇਂ ਸੁੱਟੂ, ਸੋ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟ ਸਕਦਾ।
ਉਹਦੇ ਜੀ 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 ਠੀਕ ਹੈ।
ਤਾਂ ਮੈਂ ਕਹਿਣਾ ਵਾ ਧੀਰ ਆ ਜਾ ਯਾਰ ਅੱਗੇ
ਧੀਰਜ ਸਰ ਦੇ ਵੀ ਜ਼ਰੂਰ ਲਵਾਂਗੇ। ਧੀਰਜ ਸਰ ਦੇ ਜਿਸ ਤਰੀਕੇ
ਹਾਂ, ਕੀ ਬਾਤ ਹੈ, ਕੀ ਬਾਤ।
ਆ ਯਾਰ ਜਲਦੀ।
ਜਿਸ ਤਰੀਕੇ ਦੀ ਧੀਰਜ ਜੀ ਦੀ ਐਕਟਿੰਗ ਰਹੀ ਹੈ, ਬਹੁਤ ਬਾਕਮਾਲ ਹੈ। ਜਿਸ ਤਰੀਕੇ ਤੁਹਾਡਾ ਸਟਾਰਟਿੰਗ ਫਾਈਟਿੰਗ ਸੀਨ ਵੀ ਸੀਗਾ ਦੇਵ ਜੀ ਦੇ ਨਾਲ, ਬਾ ਕਮਾਲ, ਮਜ਼ਾ ਆ ਗਿਆ ਦੇਖ ਕੇ।
Thank you, thank you, thank you so much,
ਆਪਾਂ ਵੀ ਮਤਲਬ ਬਹੁਤ ਰੇਅਰ ਹੈ ਕਿ ਦੇਵ ਜੀ ਨੂੰ ਕੁੱਟਦੇ ਤਾਂ ਵੇਖਿਆ, ਲੇਕਿਨ ਕੁੱਟ ਖਾਂਦੇ ਬਹੁਤ ਘੱਟ ਵੇਖਿਆ।
ਹਾਂ, ਇਹ ਤਾਂ ਬਿਊਟੀ ਹੈ।
ਤਾਂ ਜ਼ਰੂਰ ਉਸ ਸੀਨ ਬਾਰੇ ਅਸੀਂ ਗੱਲ ਕਰਾਂਗੇ। ਬਹੁਤ ਬਾਕਮਾਲ ਸੀਨ, ਜਿਸ ਤਰੀਕੇ ਨਾਲ ਫਿਲਮਾਇਆ ਗਿਆ, ਜਿਸ ਤਰੀਕੇ ਨਾਲ ਇੱਕ ਮਾਂ ਦੇ ਅੱਗੇ ਕਹਿ ਸਕਦੇ ਕਿ ਪੁੱਤ ਬੇਬਸ ਹੋ ਜਾਂਦਾ ਹੈ।
thank you.
ਇੱਕ ਕਹਿ ਸਕਦੇ ਕਿ ਇੱਕ ਮਾਂ ਕਮਜ਼ੋਰੀ ਵੀ ਸੀਗੀ ਉਸ ਵੇਲੇ, ਤਾਂ ਪੁੱਤ ਦੀ ਵੀਕਨੈਸ ਵੀ ਸੀਗੀ, ਲੇਕਿਨ ਜਿਸ ਤਰੀਕੇ ਨਾਲ ਬਾਅਦ ਚੋਂ ਦੇਵ ਖਰੋੜ ਅੱਗੇ ਨਿਕਲ ਕੇ ਸਾਹਮਣੇ ਆਉਂਦੇ ਨੇ, ਉਹ ਸੀਨ ਬੜਾ ਦਿਲਚਸਪ ਹੁੰਦਾ। ਔਰ ਐਂਡ 'ਚ ਜਿਸ ਤਰੀਕੇ ਨਾਲ ਤੁਸੀਂ ਗੋਲੀ ਉਹਦੇ ਤੇ ਮਾਰਦੇ ਹੋ, ਤਾਂ ਇਹ ਇੱਕ ਦਲੇਰੀ ਦਾ।
ਹਾਂ, ਉਹ ਕਰੈਕਟਰ ਦਾ, thank you, thank you.
ਸਾਰੀ ਫਿਲਮ ਇੱਥੇ ਨਾ ਦੱਸ ਦਿਓ।
ਇੱਕ ਕਰੈਕਟਰ ਦੀ ਲੇਅਰ ਹੈਗੀ ਸੀ ਕਿ ਉਹ ਆਪਦੀ ਵਾਈਫ ਦੇ ਸਾਹਮਣੇ ਉਹ ਆਪਦੇ ਆਪ ਨੂੰ ਇਦਾਂ ਮਹਿਸੂਸ ਕੀਤਾ ਕਿ ਉਹਦੀ ਪਿੱਠ ਲੱਗ ਗਈ ਤੇ ਉਦਾਂ ਉਹ ਵੱਧ ਜਿਵੇਂ ਕਹਿ ਦਈਏ ਕਿ ਉਹਨੂੰ ਫੀਲ ਹੋਇਆ ਤਾਂ ਉਦਾਂ ਉਹ ਜਿਉਣਾ ਨਹੀਂ ਚਾਹੁੰਦਾ ਸੀ। ਸੋ ਮੈਂ ਬਲੈਸਡ ਫੀਲ ਕਰਦਾ ਕਿ ਇੰਨੇ ਸਾਰੇ ਐਕਟਰਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਸੋ ਮੇਰੀ ਹਮ- ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਦੇ ਕਰੈਕਟਰ ਨਾਲ ਕੰਮ। ਸੋ thank you.
Sir, ਜਿਹੜੀ ਪਹਿਲੇ ਪੰਜਾਬੀ ਫਿਲਮਾਂ ਐਕਸ਼ਨ ਬਣਦੀਆਂ ਸੀ, ਜੱਟ ਤੇ ਜ਼ਮੀਨ ਐਂਡ ਆਲ, ਉਹਦੇ ਤੋਂ ਕਿੰਨੀ ਕੰਪੈਰੀਟਿਵਲੀ ਉਸੇ ਤਰ੍ਹਾਂ ਦਾ ਐਰਾ ਦੁਬਾਰਾ ਜੀ ਰਹੇ ਹਾਂ ਅਸੀਂ ਕਿ ਨਹੀਂ?
ਅ ਵੇਖੋ ਜੀ, ਐਕਸ਼ਨ ਫਿਲਮਾਂ ਉਹ ਸੀ, ਐਕਸ਼ਨ ਹੀ ਇਹ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਲੇਕਿਨ ਉਹ ਅਲੱਗ ਟਾਈਪ ਦਾ ਸੀ ਮਸਲਾ, ਇਹ ਮਸਲੇ ਅਲੱਗ ਟਾਈਪ ਦੇ ਨੇ।
ਜ਼ਮੀਨਾਂ ਦੇ ਰੌਲੇ ਹੀ ਸੀ।
ਉਹ ਪੇਂਡੂ ਜ਼ਮੀਨਾਂ ਦੇ ਝਗੜੇ ਜਾਂ ਉਸ ਤਰ੍ਹਾਂ ਦੀਆਂ ਫਿਲਮਾਂ ਉਸ ਟਾਈਮ ਬਣਦੀਆਂ ਸੀ, ਹੁਣ ਇਹ ਨਵੇਂ ਨਵੇਂ ਤਜਰਬੇ ਹੋ ਰਹੇ ਨੇ। ਅ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਸ- ਇਸ ਫਿਲਮ ਦਾ ਪ੍ਰੀਮੀਅਰ ਵੇਖਿਆ ਮੈਂ, ਇੱਕ ਆਡੀਅੰਸ ਦੇ ਤੌਰ ਤੇ ਵੇਖ ਕੇ ਆਇਆ, ਤੁਸੀਂ ਵੀ ਵੇਖਿਆ, ਪਰ ਮੈਨੂੰ ਤਾਂ ਹੁਣ ਇਹ ਫਿਕਰ ਲੱਗਿਆ ਪਿਆ ਇਹਦਾ ਅਗਲਾ ਪਾਰਟ ਧੀਰਜ ਜੀ ਕੀ ਬਣਾਉਣਗੇ, ਇਹ ਤੋਂ ਵੱਧ ਬਣਾਉਣਾ ਪਉ- ਪੈਣਾ ਹੈ।
ਰੂਪੀ ਕਿਊਟ ਐਕਟਰੈਸ ਹੈ ਸਰ, ਰੂਪੀ ਤੋਂ ਐਕਸ਼ਨ ਕਰਵਾਉਣਾ ਬੜਾ, Rupi, how did you find it?
ਕੀ ਬਾਤ
ਥੋੜਾ ਜਿਹਾ ਬਤਾਓ, ਮਤਲਬ you are very very
Thank you ਜੀ, thank you.
ਔਰ ਮਤਲਬ ਤੁਹਾਨੂੰ ਇਹਨਾਂ ਨੇ ਪੁਲਿਸ ਵਾਲੀ
ਜੀ।
ਜੀ।
How did you find the role?
ਮੇਰੇ ਲਈ ਜੀ ਬੜਾ ਔਖਾ ਰਿਹਾ, ਪਰ ਦੇਵ ਸਰ ਨਾਲ ਹੀ ਮੇਰਾ ਐਕਸ਼ਨ ਆ ਮੋਸਟਲੀ ਤਾਂ। ਆ ਲਓ ਜੀ, ਆ ਲਓ ਜੀ।
ਇੱਧਰ ਆ।
ਨਹੀਂ ਨਹੀਂ ਸਰ, ਬਸ ਮੈਂ ਕਿਹਾ ਆ, ਮੇਰਾ ਦੇਵ ਸਰ ਨਾਲ ਹੀ ਐਕਸ਼ਨ ਆ ਮੋਸਟਲੀ, ਬਟ ਅਗੇਨ ਸੱਚੀ ਮੈਂ ਕ੍ਰੈਡਿਟ ਧੀਰਜ ਸਰ ਨੂੰ ਦੇਣਾ ਚਾਹੂੰਗੀ ਐਂਡ ਜਿਹੜੇ ਸਾਡੇ ਐਕਸ਼ਨ ਮਾਸਟਰ ਸੀਗੇ ਸ਼ਾਮ ਕੌਸ਼ਲ ਜੀ। ਆ, ਮੇਰੇ ਸੱਟਾਂ ਵੀ ਬੜੀਆਂ ਲੱਗੀਆਂ, ਬਟ I don't think ਉਹ ਮੈਂ ਕੰਪਲੇਨ ਕਰ ਸਕਦੀ ਹਾਂ ਕਿਉਂਕਿ ਜੋ ਪ੍ਰੋਡਕਟ ਨਿਕਲ ਕੇ ਆਇਆ ਉਹ ਬਹੁਤ ਸੋਹਣਾ ਹੈ ਜੀ।
ਸ਼ਾਮ ਜੀ ਪਲੱਸ ਪੁਆਇੰਟ ਹੈ ਇਸ ਫਿਲਮ ਦਾ।
ਜੀ।
ਰੂਪੀ ਜੀ, ਤੁਹਾਡੇ ਮਾਝੇ ਦੇ ਡਾਇਲੋਗ ਕਾਫੀ ਫੇਮਸ ਹੁੰਦੇ ਆ, ਉਹ ਪ੍ਰਧਾਨ ਇਲਾਕਾ ਕਿਹੜਾ ਆਪਣਾ ਲੱਗਦਾ, ਇਸ ਵਾਰ ਦੱਸਣਾ ਨਹੀਂ ਪਿਆ, ਲੋਕਾਂ ਨੂੰ ਪਤਾ ਲੱਗ ਜਾਏਗਾ ਜੀ।
ਜੀ ਜੀ। I don't think so ਜੀ। I think ਮਾਝੇ ਤੋਂ ਹਮੇਸ਼ਾ ਬਹੁਤ ਸਾਰਾ ਪਿਆਰ ਮਿਲਿਆ ਆ, ਤਾਂ ਕਰਕੇ ਮੈਨੂੰ ਲੱਗਦਾ ਮੈਂ ਇਸ ਫਿਲਮ ਦਾ ਵੀ ਹਿੱਸਾ ਆ, ਸੋ ਹਮੇਸ਼ਾ ਹੀ ਬਹੁਤ ਪਿਆਰ ਮਿਲਿਆ ਜੀ ਮੈਨੂੰ ਤਾਂ।
ਹੈਪੀ ਭਾਜੀ।
ਆਓ, ਕਿਆ ਮਿੱਠਾ ਗਾਣਾ ਗਾਇਆ ਭਾਈ, ਕੀ ਬਾਤ ਹੈ। ਹੈਂ ਭਾਈ, ਹੈਪੀ ਦੀ ਆਵਾਜ਼ ਤਾਂ ਨਾ ਇਹ ਜੀ ਕਰਦੇ ਸੁਣੀ ਜਾਵੇ ਬੰਦਾ, ਸੱਚੀ ਗੱਲ।
ਜੀ ਹੈਪੀ ਭਾਜੀ, ਅਸੀਂ ਫੀਲ ਕੀਤਾ ਆ ਕਿ ਜਿਹੜੀ ਹਾਈ ਵੋਲਟੇਜ ਫਿਲਮਾਂ ਆਉਂਦੀਆਂ ਨੇ ਨਾ, ਉਹਦੇ ਵਿੱਚ ਕਿਤੇ ਵੀ ਪਿਆਰੀ ਜਿਹੀ ਮੂਵਮੈਂਟ ਦਿਖਾਉਣ ਵਾਸਤੇ
ਹਾਂਜੀ ਵੀਰੇ।
ਹਾਂਜੀ,
ਥੋੜੀ ਲੋੜ ਪੈਂਦੀ ਆ ਮੇਕਰਸ ਨੂੰ, ਇਹ ਬਹੁਤ ਚੰਗੀ ਗੱਲ ਆ। ਤੇ ਐਤਕੀ ਸੁਨਿਧੀ ਚੌਹਾਨ ਜੀ ਦੇ ਨਾਲ ਕਿ- ਕਿਵੇਂ ਦਾ ਐਕਸਪੀਰੀਅੰਸ ਆ, ਮੈਂ ਜਾਣਨਾ ਚਾਹੁੰਦਾ।
ਸ਼ੋਰ। ਬਹੁਤ ਚੰਗਾ ਲੱਗਿਆ ਵੀਰੇ ਬੜਾ। ਪਹਿਲਾਂ ਤਾਂ ਫਿਲਮ ਬਹੁਤ ਘੈਂਟ ਆ ਜੀ। ਮੈਂ ਮੈਂ ਕਹਿੰਦਾ ਵੀ ਇਦੋਂ ਸੋਹਣਾ ਪੰਜਾਬੀ ਦੇਖਿਆ ਤੁਸੀਂ ਬਾਈ ਜੀ ਤੋਂ? ਮੈਨੂੰ ਪਿੱਛੇ ਕਿਸੇ ਨੇ ਪੁੱਛਿਆ, ਕਹਿੰਦੇ ਵੀ ਗੁੱਗੂ ਬਾਈ ਜੀ। ਮੈਂ ਕਿਹਾ ਜੀ, ਮੈਂ ਉਹਨਾਂ ਤੋਂ ਸੋਹਣਾ ਪੰਜਾਬੀ ਨਹੀਂ ਦੇਖਿਆ।
ਅਰੇ ਕੀ ਬਾਤ ਕਰਦੇ ਹੋ ਯਾਰ,
ਜੇ ਪੰਜਾਬ ਦੀ ਡੈਫੀਨੇਸ਼ਨ ਤੇ ਗੁੱਗੂ ਬਾਈ ਜੀ ਨੇ, ਹਨਾ?
ਜਿਉਂਦੇ ਵਸਦੇ ਰਹੋ, ਤੁਸੀਂ ਇੰਨਾ ਪਿਆਰ ਦਿੰਦੇ ਹੋ।
ਤੇ ਬਾਕੀ ਬਾਕੀ ਇਹ ਚੱਕਰ ਵੀ ਹੈ, ਅਸੀਂ ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਇਹੋ ਜਿਹੀ ਐਂ ਚੱਲ ਰਿਹਾ ਕੰਮ, ਜੱਟ ਤੇ ਜ਼ਮੀਨ ਤੋਂ ਲੈ ਕੇ ਮਝੈਲ ਤੱਕ ਇਦਾਂ ਹੀ ਆ।
ਨਾ ਨਾ, ਹਾਲੇ ਤਾਂ ਪਤਾ ਨਹੀਂ ਕਿੰਨੀਆਂ ਹੀ ਰਹਿਣੀਆਂ ਨੇ।
ਲੈ ਜਿਉਂਦੇ ਰਹੋ
ਹਾਂ, ਐਂ ਆਈ ਜਾਣੀ।
ਅਸੀਂ ਅਸੀਂ ਮੇਰਾ ਮੇਰਾ ਸੁਪਨਾ ਬਾਈ, ਜੇ ਮੈਂ ਇੰਨਾ ਲੰਬਾ ਕੰਮ ਕਰਾਂ ਤੇ ਮੈਂ ਬਾਈ ਜੀ ਵਾਂਗੂ ਕਰਾਂ, ਇਹ ਮੇਰਾ ਸੁਪਨਾ ਸਰ।
ਅਰੇ ਵਾਹ ਵਾਹ, ਜਿਉਂਦੇ ਰਹੋ, ਵਾਹਿਗੁਰੂ ਤੁਹਾਨੂੰ ਬਹੁਤ ਕਾਮਯਾਬੀਆਂ ਦੇਵੇ।
ਸਾਰੇ ਅੱਜ ਦਾ ਦਿਨ ਹੈ, ਪਹਿਲਾਂ ਐਕਟਰਾਂ ਨਾਲ, ਡਾਇਰੈਕਟਰ ਨਾਲ ਗੱਲ ਕਰੋ। ਸਭ ਤੋਂ ਵੱਡੀ ਵਧਾਈ ਧੀਰਜ ਰਤਨ ਬਾਈ ਨੂੰ ਹੈ, ਇੰਨੀ ਸੋਹਣੀ ਫਿਲਮ ਲਿਖੀ ਹੈ, ਕਮਾਲ ਦੀਆਂ ਲੇਅਰਸ ਨੇ, ਇੰਨਾ ਵਧੀਆ ਸਕਰੀਨ ਪਲੇ, ਕਹਾਣੀ, ਇਮੋਸ਼ਨਸ ਔਰ ਐਵਰੀਥਿੰਗ ਜੋ ਚਾਹੀਦਾ ਹੁੰਦਾ ਹੈ। ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ। ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। ਦੇਵ ਖਰੋੜ ਮੇਰੀ ਡਾਰਲਿੰਗ ਹੈ, ਮੈਨੂੰ ਬਹੁਤ ਸਾਰੀ ਵਧਾਈ। ਔਰ ਰੂਪੀ ਸਾਡੀ ਛੋਟੀ ਔਰ ਕੁਲ ਸਿੱਧੂ, ਕਮਾਲ ਸਾਰਿਆਂ ਨੇ ਕੰਮ, ਧੀਰਜ ਨੇ, ਵੱਡੇ ਗਰੇਵਾਲ ਨੇ ਔਰ ਸ਼ਾਬਾਸ਼ਾਂ ਦਾ ਅਧਿਕਾਰੀ ਸਾਡਾ ਭਰਾ ਹੈ।
ਆ ਇਧਰ ਭਾਜੀ, ਭਾਜੀ ਅੱਗੇ ਆਓ।
ਇਹਨਾਂ ਦੇ ਕੋਲ ਹੈ ਇੰਨੇ ਹੀ ਕਹਿਣਾ, ਮਝੈਲ ਟੂ ਸ਼ੁਰੂ ਕਰੋ।
ਇੱਕ ਆਪਣੇ ਦੇਸੀ ਜ਼ਬਾਨ ਚ ਆਂਹਦੇ ਹੁੰਦੇ ਆ ਨਾ, ਧੀਰਜ ਭਾਈ ਨੇ ਨੱਕੇ ਠੱਪ ਤੇ।
ਧੀਰਜ ਭਾਈ, ਦੋ ਦੋ ਸ਼ਬਦ ਧੀਰਜ ਭਾਈ ਦੇ ਮੂੰਹੋਂ ਸੁਣ ਲੈ।
ਨਹੀਂ ਨਹੀਂ, thank you so much. ਸਭ ਤੋਂ ਵੱਡੀ ਜਿਹੜੀ ਮੈਨੂੰ ਕਾਮਯਾਬੀ ਲੱਗਦੀ ਇਸ ਫਿਲਮ ਦੀ, ਕਿਸੇ ਵੀ ਐਕਟਰ ਨੇ ਦੂਜੇ ਐਕਟਰ ਦਾ ਸਪੇਸ ਲੈਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਂ, ਇਹ ਵਧੀਆ।
ਇਹ ਸਭ ਤੋਂ ਵੱਡੀ ਗੱਲ ਸੀ। ਕਿਸੇ ਵੀ ਐਕਟਰ 'ਚ ਕੋਈ ਇਨਸਿਕਿਉਰਿਟੀ ਨਹੀਂ ਸੀ। ਜਿੰਨਾ ਜਿੰਨਾ ਜਿਹਨੂੰ ਕਿਹਾ ਗਿਆ, ਉਹਨੇ ਵਧੀਆ ਪਲੇ ਕੀਤਾ ਤੇ ਹਰ ਦੂਜੇ ਬੰਦੇ ਨੂੰ ਐਪਰੀਸ਼ੀਏਟ ਕੀਤਾ। Thank you so much.
ਆਹ ਕੀ ਬਾਤ ਹੈ! ਇਹ ਇਹਨੂੰ ਐਪਰੀਸ਼ੀਏਟ ਕਰਨਾ ਬਣਦਾ ਜੀ। ਇੰਨਾ ਸੋਹਣਾ ਹੈ, ਛੋਟੀ ਉਮਰ 'ਚ ਜਦ ਬੱਚੇ ਇੰਨਾ ਕਮਾਲ ਦਾ ਕੰਮ ਕਰਦੇ ਆ ਤੇ ਫਿਰ ਵੱਡੇ ਹੋ ਕੇ ਕਿਆ ਬਣਨਗੇ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਬਸ ਹੁਣ ਮਾਝੇ ਵਾਲੇ ਤਗੜੇ ਹੋ ਜਾਣ, ਇਹ ਆਪਣਾ ਪਿਛੋਕੜ ਦੱਸਿਆ ਗਿਆ ਜੇ।
ਜਿਉਂਦਾ ਰਹੇ।
ਭਾਜੀ, ਡੇਟ ਬੋਲ ਦਿਓ ਇਕੱਤੀ ਜਨਵਰੀ।
ਹਾਂਜੀ, ਇਕੱਤੀ ਜਨਵਰੀ ਅਗਲੇ ਸ਼ੁੱਕਰਵਾਰ ਰਿਲੀਜ਼ ਹੋਣ ਵਾਲੀ ਹੈ ਜੀ ਫਿਲਮ, ਤੇ ਜ਼ਰੂਰ ਵੇਖਣ ਜਾਇਓ ਸਾਰੇ। ਔਰ ਸਾਡੀ ਇਹੋ ਬੇਨਤੀ ਹੈ ਸਾ- ਸਾਡੀ ਆਡੀਅੰਸ ਨੂੰ ਵੀ ਤੇ ਤੁਹਾਨੂੰ ਵੀ ਸਾਰਿਆਂ ਨੂੰ। Thank you.
ਭਾਜੀ, ਗੁੱਗੂ ਭਾਜੀ ਨੇ ਬੋਲਦਾ ਬਾ। ਇਕੱਤੀ ਜਨਵਰੀ ਜੀ ਸਾਰੇ ਆਉਣ ਔਰ ਇੱਕ ਚੰਗਾ ਸਿਨੇਮਾ ਦਵਾਂਗੇ ਔਰ ਛੋਟੇ ਛੋਟੇ ਮੈਸੇਜ ਨੇ, ਐਂਟਰਟੇਨਿੰਗ ਹੈ ਔਰ ਇਮੋਸ਼ਨਲ ਵੀ ਹੈ ਔਰ ਤੁਸੀਂ ਸਾਰਿਆਂ ਨੇ ਪ੍ਰੇਜ਼ ਕੀਤੀ ਹੈ। ਤੇ ਬਾਕੀ ਇਕੱਤੀ ਜਨਵਰੀ ਨੂੰ ਜਿਹੜਾ ਅਸੀਂ ਇੱਕ ਐਗਜ਼ਾਮ ਦਿੰਦੇ ਆ, ਉਹਦੇ ਰਿਜ਼ਲਟ ਦੀ ਵੇਟ ਆਲਵੇਜ਼ ਆਡੀਅੰਸ ਤੋਂ ਰਹਿੰਦੀ ਹੈ ਕਿ ਆਡੀਅੰਸ ਕੀ ਸਾਨੂੰ ਕਿੰਨੇ ਨੰਬਰ ਦਿੰਦੀ ਹੈ।
ਜੀ, ਜੀ।
ਉਸ ਦਿਨ ਦੀ ਵੇਟ ਹੈ ਸਾਨੂੰ। Thank you, thank you very much.
ਚੰਗਾ ਜੀ, ਬਹੁਤ ਸ਼ੁਕਰੀਆ। ਹਾਂ।
ਜਿਹੜੇ ਫਿਲਮ ਦੇਖਣਗੇ, ਉਹਨਾਂ ਨੂੰ ਵੇਟ ਤਾਂ ਜ਼ਰੂਰ ਰਹੇਗੀ ਪਾਰਟ ਟੂ, ਉਹਦੇ ਬਾਰੇ ਕੀ ਚਾਹੁੰਦੇ ਕਿ ਕਦੋਂ ਤੱਕ ਉਹਨਾਂ ਨੂੰ ਵੇਟ ਕਰਨੀ?
ਇਹ ਇਹ ਡਾਇਰੈਕਟਰ ਸਾਹਿਬ
ਹਾਂ, ਡਾਇਰੈਕਟਰ ਸਾਹਿਬ ਦੱਸੋ।
ਦੱਸੋ ਜੀ, ਅਨਾਉਂਸ ਕਰੋ।
ਨਹੀਂ ਜੀ, ਇਹ ਇਹ ਹਲਾ ਬੇਸਿਕਲੀ ਆਪਾਂ ਵੀ working on the second part, script ਲਿਖ ਰਹੇ ਹਾਂ ਐਂਡ ਬਹੁਤ ਛੇਤੀ will thank you. Okay ਜੀ, thank you.
ਚੰਗਾ ਜੀ, thank you so much ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਮਝੈਲ ਫਿਲਮ ਰਿਲੀਜ਼ ਹੋ ਰਹੀ ਹੈ ਇਕੱਤੀ ਨੂੰ। ਬਹੁਤ ਸੋਹਣੀ ਫਿਲਮ ਆ। ਮਾਝਾ, ਮਾਲਵਾ, ਦੁਆਬਾ ਸਾਰਾ ਕੁਝ ਹੀ ਵਿਖਾਇਆ ਗਿਆ। ਨਾ ਹੈਗਾ ਮਝੈਲ, ਤੁਹਾਨੂੰ ਪੂਰਾ ਪੰਜਾਬ ਨਜ਼ਰ ਆਊਗਾ ਉਹਦੇ ਵਿੱਚ। ਐਕਸ਼ਨ ਗੁੱਗੂ ਭਾਜੀ, ਦੇਵ ਬਾਈ, ਰੂਪੀ, ਕੁਲ ਸਿੱਧੂ, ਬਹੁਤ ਸੋਹਣਾ ਡਰਾਮਾ ਹੈਗਾ ਫਿਲਮ ਦੇ ਵਿੱਚ, ਵਧੀਆ ਬਣੀ ਹੈ, ਇੱਕ ਵਾਰੀ ਜ਼ਰੂਰ ਦੇਖੋ। Thank you so much.
Thank you ਵੀਰੇ।
ਫਿਲਮ ਹੈ ਜੀ, ਬਹੁਤ ਵਧੀਆ ਫਿਲਮ ਆ। ਮੇਰਾ ਮਨਪਸੰਦ ਸਿਨੇਮਾ ਇਹ। ਮੈਂ ਵੀ ਇਦਾਂ ਦੀਆਂ ਹੀ ਫਿਲਮਾਂ ਕਰਦਾ, ਇਸ ਕਰਕੇ ਮੈਨੂੰ ਬਹੁਤ ਪਸੰਦ ਆਈ ਔਰ ਧੀਰਜ ਰਤਨ ਭਾਜੀ ਨੇ ਬੈਸਟ ਕੰਮ ਕੀਤਾ ਐਜ਼ ਰਾਈਟਰ ਡਾਇਰੈਕਟਰ, ਔਰ ਗੀਤ ਐਮ ਪੀ ਥ੍ਰੀ ਨੇ ਬਹੁਤ ਖੁੱਲ੍ਹ ਕੇ ਪੈਸਾ ਲਾਇਆ ਔਰ ਸਾਰੀ ਕਾਸਟ ਬਹੁਤ ਕਮਾਲ ਆ।
ਜੀ।
ਕੁੱਲ ਸਿੱਧੂ ਸਾਡੀ ਕੁੜੀ ਨੇ ਬਹੁਤ ਕਮਾਲ ਦਾ ਕੰਮ ਕੀਤਾ। ਗੁੱਗੂ ਭਾਜੀ ਦਾ ਲਾਈਫ ਟਾਈਮ ਰੋਲ ਆ। ਦੇਵ ਖਰੋੜ ਸਾਡਾ ਵੀਰ, ਉਹ ਬਹੁਤ ਮੰਝਿਆ ਹੋਇਆ ਐਕਟਰ ਬਣ ਚੁੱਕਿਆ। ਰੂਪੀ ਗਿੱਲ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਬਹੁਤ ਅੱਛੀ ਫਿਲਮ।
ਬਿਲਕੁਲ, ਤੇ ਜਿਸ ਢੰਗ ਨਾਲ ਹੁਣ ਸਿਨੇਮਾ ਬਦਲ ਰਿਹਾ, ਉਸ ਸਿਨੇਮੇ ਦੀ ਜੇ ਨਜ਼ਰ 'ਚ ਆਪਾਂ ਦੇਖਦੇ ਤੇ ਇਹਦੇ 'ਚ ਡਿਫਰੈਂਸ ਕੀ ਹੈ, ਕੀ ਇਹ 'ਚ ਫਰਕ ਕੀ ਹੈ?
ਬਹੁਤ ਕੁਛ ਹੈ ਜੀ, ਬਹੁਤ ਕੁਛ ਡਿਫਰੈਂਟ ਹੈ। ਮਤਲਬ ਐਵੇਂ ਹੀ ਕਮੇਡੀ ਨਹੀਂ ਗੀ ਬਿਨਾਂ ਮਤਲਬ ਤੋਂ, ਐਵੇਂ ਹੀ ਕੋਈ ਵਿਆਹ ਦੀ ਫਿਲਮ ਨਹੀਂ ਗੀ, ਕੋਈ ਟਾਈਮ ਪੀਰੀਅਡ ਲੈ ਲਓ, ਕੱਚੇ ਘਰ ਲੈ ਲਓ, ਉੱਥੇ ਵਿਆਹ ਕਰਨ ਦੀ ਫਿਲਮ ਬਣਾ ਲਓ। ਇੱਕ ਗੱਲ ਆ ਬਾਕਾਇਦਾ, ਉਸ ਗੱਲ ਨੂੰ ਲੈ ਕੇ, ਕਰੈਕਟਰਾਂ ਨੂੰ ਲੈ ਕੇ ਬੜੀ ਗੰਭੀਰਤਾ ਨਾਲ ਫਿਲਮ ਲਿਖੀ ਗਈ ਆ, ਬਣਾਈ ਗਈ ਆ ਔਰ ਉਹ ਸਾਡੇ ਤੇ ਅਸਰ ਵੀ ਕਰਦੀ ਆ। ਬਹੁਤ ਡਿਫਰੈਂਟ ਫਿਲਮ।
ਇਹ ਜਿਵੇਂ ਤੁਸੀਂ ਹੁਣ ਇੱਕ ਅੱਛੇ ਰਾਈਟਰ ਵੀ ਰਹੇ ਹੋ, ਹਰ ਚੀਜ਼ ਜਿਹੜੀ ਹੈ ਜਦੋਂ ਆਪਾਂ ਲਿਖਦੇ ਹਾਂ ਤੇ ਉਹਦੇ 'ਚ ਕੋਈ ਨਾ ਕੋਈ ਸਮਾਜ ਨੂੰ ਕੋਈ ਮੈਸੇਜ ਦਿੰਦੇ ਹਾਂ।
ਜੀ।
ਤੁਹਾਡੀ ਨਜ਼ਰ 'ਚ ਇਸ ਫਿਲਮ 'ਚ ਜੋ ਕੋਈ ਮੈਸੇਜ ਕਿੱਦਾਂ ਦਾ ਜਾਏਗਾ?
ਮੈਸੇਜ ਮੂਸੇਜ ਨਹੀਂ ਹੁੰਦਾ ਜੀ, ਇਹ ਗੱਲਾਂ ਗਲਤ ਨੇ, ਇਸ ਗੱਲ ਦੇ ਮੈਂ ਕੋਈ ਹੱਕ 'ਚ ਨਹੀਂਗਾ।
ਜੀ ਜੀ
ਮੈਸੇਜ ਤਾਂ ਜਿਹੜੇ ਦੇਣ ਖਾਤਰ ਸਾਡੀਆਂ ਧਾਰਮਿਕ ਕਿਤਾਬਾਂ ਪਈਆਂ ਨੇ, ਸਾਡੇ ਹੋਰ ਬਹੁਤ ਕੁਝ ਸਤਿਕਾਰਯੋਗ ਬਾਬਿਆਂ ਨੇ ਬੋਲਿਆ। ਉਹ ਨਾ ਫਿਲਮ ਸਿਰਫ ਐਂਟਰਟੇਨਮੈਂਟ ਲਈ ਹੁੰਦੀ ਆ, ਇਹ ਜ਼ਰੂਰੀ ਨਹੀਂ ਹੁੰਦਾ ਇਹਦੇ 'ਚ ਮੈਸੇਜ ਦੇਣਾ।
ਜੀ
ਇਹਨੂੰ ਮੈਸੇਜ ਜਿਹੜਾ ਹੈਗਾ ਉਹ ਹਰ ਗੱਲ ਦੇ ਵਿੱਚ ਮੈਸੇਜ ਨਹੀਂ ਹੁੰਦਾ। ਜਦੋਂ ਮੈਸੇਜ ਦੇਣ ਲੱਗ ਜਾਂਦੀ ਆ ਤਾਂ ਉਦੋਂ ਕਲਾ ਦੇ ਪੱਖੋਂ ਕਮਜ਼ੋਰ ਪੈ ਜਾਂਦੀ ਆ ਗੱਲ। ਫਿਰ ਉਹ ਤਾਂ ਆਪਾਂ ਕਹਿ ਦਿੰਦੇ ਆ ਲੋਕ ਸੰਪਰਕ ਵਿਭਾਗ ਵਾਲਿਆਂ ਦੀ ਫਿਲਮ ਹੈ।
ਜੀ।
ਅੱਜ ਦਾ ਸਿਨੇਮਾ ਜਿਹੜਾ ਉਹ ਮੈਸੇਜ ਨਹੀਂ ਦਿੰਦਾ, ਮੈਸੇਜ ਕਦੇ ਵੀ ਸਿਨੇਮਾ ਨਹੀਂ ਦਿੰਦਾ। ਹਾਲੀਵੁੱਡ ਦੀ ਕੋਈ ਫਿਲਮ ਮੈਸੇਜ ਨਹੀਂ ਦਿੰਦੀ, ਕੋਈ ਫਿਲਮ ਨੂੰ ਮੈਸੇਜ ਦੇਣ ਖਾਤਰ ਨਹੀਂ ਬਣਾਇਆ ਜਾਂਦਾ। ਇਹ ਤਾਂ ਐਵੇਂ ਗੱਲ ਬਣਾ ਲਈ ਕਿ ਮੈਸੇਜ ਕੀ ਦਿੰਦੀ ਹੈ।
ਇਹ ਇਹ ਨਰੋਲ ਇੱਕ ਐਂਟਰਟੇਨਮੈਂਟ ਹੈ।
ਐਂਟਰਟੇਨਮੈਂਟ ਹੈ ਜੀ, ਔਰ ਸਿਨੇਮਾ ਇੱਕ ਕਲਾ, ਕਲਾ ਦੇ ਵਿੱਚ ਐਂਟਰਟੇਨਮੈਂਟ ਆ, ਗੀਤਾਂ 'ਚ ਐਂਟਰਟੇਨਮੈਂਟ ਆ, ਉਸੇ ਤਰ੍ਹਾਂ ਦਾ ਨਾਟਕ ਦੇ ਵਿੱਚ ਐਂਟਰਟੇਨਮੈਂਟ ਆ, ਉਸੇ ਤਰ੍ਹਾਂ ਫਿਲਮ 'ਚ ਐਂਟਰਟੇਨਮੈਂਟ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, thank you.
Thank you ਭਾਈ।
ਹਿੱਸਾ ਜੋ ਤੇ ਤੁਹਾਨੂੰ ਅੱਜ ਕਿਵੇਂ ਲੱਗ ਰਿਹਾ ਵੀ ਇਹ ਫਿਲਮ ਕਿਸ ਦੌਰ 'ਚ ਜਾ ਕੇ ਕਿੱਦਾਂ ਦੀ ਇਹ ਇਹ ਪ੍ਰਭਾਵ ਪਾਏਗੀ?
ਬਿਲਕੁਲ ਭਾਈ, ਮੇਰੇ ਖਿਆਲ ਨਾਲ ਫਿਲਮ ਤੁਸੀਂ ਵੀ ਦੇਖੀ ਆ, ਤੁਸੀਂ ਵੀ ਇਸ ਗੱਲ ਨਾਲ ਐਗਰੀ ਕਰੋਗੇ ਕਿ ਇਮੋਸ਼ਨਲ ਮੈਸੇਜ ਬਹੁਤ ਨੇ।
ਜੀ ਜੀ
ਇੱਕ ਬੌਂਡ ਦਿਖਾਇਆ ਗਿਆ ਮਦਰ ਦਾ ਤੇ ਬੇਟੇ ਦਾ, ਭਰਾਵਾਂ ਦਾ, ਠੀਕ ਹੈ। ਔਰ ਅ, ਗਾਣੇ ਬਹੁਤ ਖੂਬਸੂਰਤ ਨੇ, ਡਾਇਲੋਗ ਬਹੁਤ ਕਮਾਲ ਦੇ ਨੇ ਤੇ ਆਬਵੀਅਸ ਹੀ ਗੱਲ ਹੈ, ਇੱਕ ਫਿਲਮ ਐਂਟਰਟੇਨਿੰਗ ਫਿਲਮ ਹੈ, ਹੈਨਾ? ਲੋਕ ਐਂਟਰਟੇਨ ਹੋ ਕੇ, ਤੁਸੀਂ ਵੀ ਐਂਟਰਟੇਨ ਹੋ ਕੇ ਨਿਕਲੇ ਹੋ।
ਜੀ।
ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਹੜਾ ਵੀ ਇਹ ਫਿਲਮ ਦੇਖਣ ਜਾਏਗਾ, ਉਹ ਪੈਸਾ ਵਸੂਲ ਐਂਟਰਟੇਨਮੈਂਟ ਮੂਵੀ ਨੂੰ ਦੇਖ ਕੇ ਆਏਗਾ ਔਰ ਹਾਂ, ਨਿਕਲ ਕੇ ਬਾਹਰ ਮੈਸੇਜ ਵੀ ਲੈ ਕੇ ਆਏਗਾ ਕਿ ਹਾਂ, ਪਰਿਵਾਰ ਦਾ। ਔਰ ਮੈਂ ਦਿਲੋਂ thanks ਕਰਨਾ ਚਾਹਨਾ ਔਰ ਵਧਾਈ ਦੇਣਾ ਚਾਹਨਾ ਧੀਰਜ ਭਾਜੀ ਨੂੰ, ਅ, ਗੀਤ ਐਮ ਪੀ ਥ੍ਰੀ ਨੂੰ, ਸਾਰੇ ਐਕਟਰਸ ਨੂੰ। ਬਹੁਤ ਹੀ ਕਮਾਲ ਦਾ ਕੰਮ, ਮੈਨੂੰ ਆਪ ਬਹੁਤ ਖੁਸ਼ੀ ਹੋਈ ਸਾਰਿਆਂ ਦੇ ਨਾਲ ਕੰਮ ਕਰਕੇ।
ਤੁਸੀਂ ਦੇਵ ਖਰੋੜ ਨਾਲ ਕੰਮ ਕੀਤਾ, ਦੇਵ ਦੇਵ ਖਰੋੜ ਨਾਲ ਕੰਮ ਕਰਕੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਵੀ ਮੈਂ ਮਤਲਬ ਇੱਕ ਮੁਕਾਮ ਤੇ ਜਾਂ ਇੱਕ ਇੱਕ ਜਿਹੜੇ ਜਿਹੜਾ ਕਰ ਹਾਂ ਤੁਹਾਡਾ ਤਜਰਬਾ ਕਿੱਦਾਂ ਦਾ ਰਿਹਾ ਉਹ 'ਚ?
ਹਾਂਜੀ, ਦੇਖੋ ਭਾਜੀ, ਜਦੋਂ ਜਦੋਂ ਆਪਾਂ ਹਾਂ ਬਿਲਕੁਲ, ਜਦੋਂ ਅਸੀਂ ਅ, ਅੱਛੇ ਐਕਟਰਸ ਨਾਲ ਕੰਮ ਕਰਦੇ ਹਾਂ, ਸੀਨੀਅਰ ਐਕਟਰਸ ਨਾਲ ਕੰਮ ਕਰਦੇ ਹਾਂ, ਤੇ ਭਾਈ ਸਾਡੇ ਸੀਨੀਅਰ ਨੇ, ਤੇ ਜਦੋਂ ਅਸੀਂ ਸੀਨੀਅਰ ਐਕਟਰ ਨਾਲ ਕੰਮ ਕਰਦੇ ਹਾਂ ਤੇ ਕਿਤੇ ਖੁਸ਼ੀ ਤਾਂ ਹੁੰਦੀ ਹੈ, ਹੈਨਾ?
ਜੀ ਜੀ ਜੀ
ਉੱਤੋਂ ਗੁੱਗੂ ਭਾਜੀ super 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 duper senior, ਤੇ ਉਹਨਾਂ ਨਾਲ ਜਦੋਂ ਅਸੀਂ ਸਕਰੀਨ ਸ਼ੇਅਰ ਕਰਦੇ ਹਾਂ ਜਾਂ ਕੋਈ ਸ਼ਾਟ ਕਰਦੇ ਹਾਂ ਤਾਂ ਮਨ ਨੂੰ ਖੁਸ਼ੀ ਤਾਂ ਹੁੰਦੀ ਹੈ ਭਾਜੀ।
ਜੀ।
ਤੇ ਆਲਵੇਜ਼ ਮੈਂ thanks ਕਰਦਾ ਦੇਵ ਭਾਈ ਦਾ ਵੀ, ਅ, ਅ, ਗੁੱਗੂ ਭਾਈ ਦਾ ਵੀ, ਕਿਉਂਕਿ ਇਹ ਆਪਣੇ ਐਕਟਰਸ ਨੂੰ, ਕੋ ਐਕਟਰਸ ਨੂੰ ਨਾ ਕੰਫਰਟੇਬਲ ਬਹੁਤ ਕਰ ਦਿੰਦੇ ਸੈੱਟ ਤੇ। ਸੋ ਅਸੀਂ ਉਨੇ ਈਜ਼ੀ ਹੋ ਕੇ ਕੰਮ ਕਰ ਸਕਦੇ ਹਾਂ ਤੇ ਹਮੇਸ਼ਾ ਹੀ ਪਿਆਰ ਹੀ ਮਿਲਿਆ ਜੀ।
ਸੈੱਟ ਤੇ ਜਦੋਂ ਤੁਸੀਂ ਜਾਂਦੇ ਰਹੇ ਹੋ ਤੇ ਸੈੱਟ ਤੇ ਇਹਨਾਂ ਦਾ ਤੁਹਾਡੇ ਨਾਲ ਕਿੱਦਾਂ ਦਾ ਵਤੀਰਾ ਰਿਹਾ ਮਤਲਬ?
ਬਹੁਤ ਵਧੀਆ ਭਾਜੀ, ਹਮੇਸ਼ਾ ਜਦੋਂ ਆਉਂਦੇ ਆ ਸਭ ਤੋਂ ਪਹਿਲਾਂ ਤਾਂ ਸਾਰੇ ਮਿਲਦੇ ਆ ਸਾਰਿਆਂ ਨੂੰ ਆ ਕੇ, ਹਨਾ।
ਠੀਕ ਹੈ
ਅ, ਗੁੱਗੂ ਭਾਈ ਦੇ ਤੇ ਅਸੀਂ ਆਪ ਜਾ ਕੇ ਆਸ਼ੀਰਵਾਦ ਲੈਣਾ ਹੁੰਦਾ, ਹਨਾ। ਦੇਵ ਭਾਈ ਦਾ ਆਪ ਮਿਲਦੇ ਆ। ਦੇਵ ਭਾਈ ਇੰਨੀ ਪੋਜ਼ਿਟਿਵ ਐਨਰਜੀ ਥਰੋ ਕਰਦੇ ਆ ਕਿ ਸਾਹਮਣੇ ਐਕਟਰ ਨੂੰ ਕਹਿੰਦਾ, ਯਾਰ ਵਾਹ ਕਿਆ ਤਾਂ ਇਹ ਤਾਂ ਬੰਦੇ ਯਾਰ ਸਾਨੂੰ ਕੰਫਰਟੇਬਲ ਕਰਤਾ, ਲੱਗ ਹੀ ਨਹੀਂ ਰਿਹਾ ਕਿ ਅਸੀਂ ਅ, ਕਿਸੇ ਇੰਨੇ ਸੀਨੀਅਰ ਐਕਟਰ ਨਾਲ। ਉਹ ਆਪਣੇ ਐਕਟਰ ਨੂੰ ਕਹਿੰਦੇ ਈਜ਼ੀ ਹੋ ਜਾਓ, ਕੋਈ ਚੱਕਰ ਨਹੀਂ, ਆਪਾਂ ਨਾਲ ਆ, ਕਰਾਂਗੇ। ਸੋ ਮਸਤੀ ਮਸਤੀ ਦੇ ਵਿੱਚ ਹੀ ਉਹ ਆਪਾਂ ਵਧੀਆ ਕੰਮ ਕਰਦੇ।
ਜੀ। ਇਸ ਫਿਲਮ ਤੋਂ ਇਲਾਵਾ ਜਿਵੇਂ ਤੁਸੀਂ ਟੀਵੀ ਆਰਟਿਸਟ ਵੀ ਹੋ, ਤੁਹਾਡੇ ਬਹੁਤ ਮੈਂ ਆਪ ਖੁਦ ਫੈਨ ਆ, ਮੈਂ ਵੇਖਦਾ ਰਿਹਾ, ਪਰ ਪਰ ਨਵਾਂ ਕੀ ਕਰ ਰਹੇ ਹੋ ਉਹਦੇ ਤੇ ਤੁਹਾਡਾ ਕੋਈ?
ਨਵਾਂ ਭਾਜੀ ਮੈਂ ਇੰਜ ਤਾਂ ਨਹੀਂ ਕਰ ਰਿਹਾ। ਅੱਛਾ, ਨਵਾਂ ਫਿਲਮਾਂ ਆ ਰਹੀਆਂ ਭਾਜੀ, ਇਲਤੀ ਆ ਰਹੀ ਹੈ ਹੁਣ ਚੌਦਾਂ ਨੂੰ, ਫੈਬ ਨੂੰ, ਤੇ ਉਹਦੇ ਚ ਇੱਕ ਗੈਸਟ ਅਪੀਅਰੈਂਸ ਹੈ ਮੇਰੀ।
ਜੀ। ਹਾਂ, ਚੌਦਾਂ ਨੂੰ, ਠੀਕ ਹੈ
ਫਿਰ ਸਾਡੀ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਆ ਰਹੀ ਹੈ, ਕਣਕਾਂ ਦੇ ਓਹਲੇ ਆ ਰਹੀ ਆ।
ਜੀ।
ਸੋ ਫਿਲਮਾਂ ਆ ਰਹੀਆਂ ਭਾਜੀ, ਨਾਲ ਨਾਲ ਟੀਵੀ ਦਾ ਵੀ ਆਪਾਂ ਚਲਾ ਰਹੇ ਹਾਂ ਕੰਮ, ਜਾਂ ਚੱਲੀ ਜਾ ਰਿਹਾ। ਬਾਕੀ ਤੁਹਾਡਾ ਪਿਆਰ ਮਿਲਦਾ ਰਹੇ ਤਾਂ ਆਪਾਂ ਇਦਾਂ ਹੀ ਲੱਗੇ ਰਹਿਣਾ ਭਾਈ, ਉਹਨੂੰ ਹੋਰ ਕੁਝ ਆਂਦਾ ਹੀ ਨਹੀਂ, ਆਹੀ ਕਰਨਾ ਜੇ। ਤੁਸੀਂ ਪਿਆਰ ਬਰਕਰਾਰ ਰੱਖੋ, ਅਸੀਂ ਇਹੀ ਕਰੀ ਜਾਣਾ ਵਾ। ਠੀਕ ਹੈ ਜੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਐਂਟਰਟੇਨਮੈਂਟ ਦਿੰਦੇ ਰਹੀਏ ਤੇ ਕਰਦੇ ਰਹੀਏ ਹਮੇਸ਼ਾ, ਤੇ ਤੁਹਾਡਾ ਪਿਆਰ ਹੈ।
Thank you, ਬਹੁਤ ਵਧੀਆ। Thank you, thank you ਭਾਜੀ, ਬਹੁਤ ਵਧੀਆ।
ਔਰ ਹਾਂ, ਇਕੱਤੀ ਜਨਵਰੀ ਨੂੰ ਸਾਰਿਆਂ ਨੇ ਮਝੈਲ ਦੇਖ ਕੇ ਆਣੀ ਹੈ। Please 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 go and watch Majhail. Thank you.
Thank you.